ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯੂਸਫ ਹੈ ਜੀ।
ਤੇ ਅਹ, ਕੀ ਹਾਦਸਾ ਵਾਪਰਿਆ?
ਅੱਜ ਦਾ ਵਾਪਰਿਆ ਭਾਜੀ ਵੀ ਇੱਕ ਸਾਈਡ ਤੇ ਟਰੈਕਟਰ ਨਾਲ ਮੂਹਰੇ ਜਾ ਰਿਹਾ ਸੀ, ਵਿੱਚ ਗੱਡੀ ਆਈ, ਗੱਡੀ ਵਾਲੇ ਨੇ ਸਾਈਡ ਦੱਬੀ, ਸਾਈਡ ਦੱਬੀ ਤੇ ਗੱਡੀ ਕੰਟਰੋਲ ਕਰਨ ਲਈ ਜਗ੍ਹਾ ਨਹੀਂ ਮਿਲੀ, ਉਹ ਜਾ ਕੇ ਉਹ ਟਰਾਲੀ ਨਾਲ ਹਿੱਟ ਹੋ ਗਿਆ। ਹਿੱਟ ਹੋਣ ਦੇ ਨਾਲ ਟਰੈਕਟਰ ਵੀ ਥੱਲੇ ਗਿਰ ਗਿਆ ਤੇ ਟਰਾਲੀ ਟਰ- ਟਰੱਕ ਟਰੱਕ ਵੀ ਥੱਲੇ ਗਿਰ ਗਿਆ ਤੇ ਮਤਲਬ ਕਿ ਗੱਡੀ ਨੂੰ ਅੱਗ ਲੱਗ ਗਈ, ਬਲਾਸਟ ਹੋ ਗਈ ਗੱਡੀ ਪੂਰੀ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਚਲਟਰਾ ਘੋੜਾ ਸੀ ਜੀ।
ਕਿੰਨੇ ਟਾਇਰੀ?
ਅਠਾਰਾਂ ਟਾਇਰਾ, ਪੀ ਬੀ ਜ਼ੀਰੋ ਪੰਜ ਵਾਈ ਉਣੱਤਰ ਇੱਕੀ ਨੰਬਰ ਗੱਡੀ ਦਾ ਜੀ।
ਤੇ ਕਿੱਥੋਂ ਚੱਲੇ ਸੀ ਤੇ ਕਿੱਥੇ?
ਅਸੀਂ ਜਲੰਧਰੋਂ ਚੱਲੇ ਸੀ ਜੀ, ਅਸੀਂ ਵਰਧਮਾਨ ਜਾਣਾ ਵੈਸਟ ਬੰਗਾਲ। ਆਲੂ ਭਰਿਆ ਸੀ ਜੀ ਕੱਚਾ।
ਤੇ ਨਿਕਲੇ ਕਿਵੇਂ ਤੁਸੀਂ?
ਗੱਡੀ ਚੋਂ ਨਿਕਲੇ ਭਾਜੀ, ਵਾਹਿਗੁਰੂ ਬਚਾਉਣ ਵਾਲਾ ਹੁੰਦਾ ਕਹਿੰਦੇ ਵੀ ਇਹ ਮੁੰਡੇ ਨੂੰ ਬੋਰੀਆਂ ਥੱਲਿਓਂ ਕੱਢਿਆ ਤੇ ਮੇਰਾ ਸਿਰ ਉੱਥੇ ਵਿੱਚ ਫਸਿਆ ਹੋਇਆ ਸੀ ਤੇ ਬੜੀ ਮੁਸ਼ਕਲ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਚਲੋ ਜਿੰਨੀ ਜੋਗਾ ਹਿੰਮਤ ਹੈਗੀ ਸੀ ਆਪਦੀ ਲਾਈ ਤੇ ਲੈ ਕੇ ਬਾਹਰ ਨਿਕਲਿਆ। ਗੱਡੀ ਚੋਂ ਜੇ ਮੇਰੇ ਤੋਂ ਨਿਕਲਿਆ ਨਹੀਂ ਸੀ ਗਿਆ ਜਦੋਂ ਗੱਡੀ ਬਲਾਸਟ ਹੋ ਗਈ ਹੈ, ਮੇਰੀਆਂ ਲੱਤਾਂ ਦੇ ਵਿੱਚ ਸੀ ਗੱਡੀ ਦੇ।
ਅੱਛਾ, ਅੱਗ ਲੱਗ ਗਈ ਗੱਡੀ ਨੂੰ?
ਗੱਡੀ ਨੂੰ ਅੱਗ ਲੱਗ ਗਈ, ਸਾਰੀ ਗੱਡੀ ਬਲਾਸਟ ਹੋ ਗਈ ਜੀ।
ਅੱਛਾ, ਸਾਰੀ ਸੜਕ
ਜੀ, ਜੇ ਲੱਤਾਂ ਦੋ ਮਿੰਟ, ਇੱਕ ਮਿੰਟ ਹੀ ਨਾ ਨਿਕਲਦੀਆਂ ਲੱਤਾਂ ਵਿੱਚੋਂ ਤੇ ਫਿਰ ਮੁਸ਼ਕਲ ਹੋ ਜਾਣਾ ਸੀ।
ਪਰਮਾਤਮਾ ਨੇ ਬਚਾਇਆ।
ਇਹ ਤਾਂ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਤੁਹਾਨੂੰ ਗੁਰੂ ਰਾਮਦਾਸ ਕਿਰਪਾ ਕੀਤੀ, ਚਲੋ ਸਹੀ ਸਲਾਮਤ ਬੈਠੇ ਆ ਜੀ। ਬਾਕੀ ਜੋ ਜਿਹੜੀ ਚੋਟ ਆ ਕਰਮਾਂ ਦੇ ਵਿੱਚ, ਉਹ ਤਾਂ ਇਨਸਾਨ ਦੇ ਲਈ ਲਿਖੀ ਹੁੰਦੀ, ਉਹ ਹੋਣੀ ਹੋਣੀ ਹੈ ਜੀ।
ਇੱਕ ਗੱਡੀ ਤੁਹਾਡੀ ਆਪਣੀ ਸੀ ਜਾਂ?
ਨਹੀਂ ਵੀਰੇ, ਮੈਂ ਡਰਾਈਵਰੀ ਕਰਦਾ।
ਕਿਹੜੀ ਕੰਪਨੀ ਦੀ ਗੱਡੀ ਹੈ?
ਗੱਡੀ ਐਸ ਐਲ ਸੰਧੂ ਸਾਡੇ ਮਾਲਕ ਹੈਗੇ ਫਤਿਹ ਸਿੰਘ ਜੀ ਜੋਗੇਵਾਲ ਤੋਂ, ਸਰਪੰਚ ਸਾਹਿਬ, ਉਹਨਾਂ ਦੀ ਮੋਟਰ ਆ ਜੀ। ਹਾਂਜੀ ਹਾਂਜੀ, ਮੈਂ ਡਰਾਈਵਰ ਹਾਂ ਜੀ ਉਹਨਾਂ ਦੇ।
ਠੀਕ ਹੋ, ਸਿਹਤ ਠੀਕ ਹੈ?
ਆਹ ਠੀਕ ਆ ਜੀ।
ਸੱਟਾਂ ਫੇਟਾਂ ਨੇ?
ਸੱਟ ਫੇਟ ਸਿਰ ਦੇ ਵਿੱਚ ਆ, ਥੋੜਾ ਕੰਨ ਫ੍ਰੈਕਚਰ ਹੋਇਆ, ਥੋੜਾ ਅੱਛਾ ਬੜਾ ਫ੍ਰੈਕਚਰ ਹੋਇਆ, ਕੋਈ ਨਹੀਂ, ਬਾਕੀ ਠੀਕ ਓਕੇ, ਵਾਹਿਗੁਰੂ ਦੀ ਕਿਰਪਾ ਜੀ।
ਨਾਲ ਕੌਣ ਸੀ ਤੁਹਾਡੇ?
ਨਾਲ ਮੇਰੇ ਮੁੰਡਾ ਸੀ ਜੀ, ਘਰ ਕਨੈਕਟਰ ਸੀ ਨਾਲ ਮੁੰਡਾ ਮੇਰੇ। ਹਾਂਜੀ।
ਰਫ਼ਤਾਰ ਕੰਟਰੋਲ ਸੀ?
ਬਿਲਕੁਲ ਜੀ ਬਿਲਕੁਲ, ਪੰਤਾਲੀ ਛਿਆਲੀ ਦੀ ਸਪੀਡ ਹੁੰਦੀ ਟ੍ਰੇਲਰ ਦੀ, ਕਿਉਂਕਿ ਟ੍ਰੇਲਰ ਹਾਈ ਸਪੀਡ ਤੇ ਚੱਲਦਾ ਨਹੀਂਗਾ।
ਕਿਹਦੀ ਗਲਤੀ ਕਿਹਦੀ ਮੰਨਦੇ ਤੁਸੀਂ?
ਗਲਤੀ ਭਾਜੀ ਮੰਨ ਲਓ ਗੱਡੀ ਵਾਲੇ ਨੇ ਸਾਈਡ ਦੱਬੀ ਤੇ ਗੱਡੀ ਕੇ ਇੱਕ ਬੰਨੇ ਨਿਕਲਣ ਨੂੰ ਜਗ੍ਹਾ ਨਹੀਂ ਮਿਲੀ।
ਗੱਡੀ ਕਾਰ ਸੀਗੀ?
ਹਾਂਜੀ, ਛੋਟੀ ਗੱਡੀ ਵਾਲੇ ਨੇ ਉਹਨੇ ਆਪਦੀ ਥਾਂ ਕੰਟਰੋਲ ਕੀਤਾ, ਕਿਸੇ ਬੰਨੇ ਕੰਟਰੋਲ ਹੋਣ ਨੂੰ ਗੱਡੀ ਨੂੰ ਜਗ੍ਹਾ ਨਹੀਂ ਮਿਲੀ ਤੇ ਗੱਡੀ ਜਦੋਂ ਟਰਾਲੇ ਨਾਲ ਹਿੱਟ ਹੋ ਗਈ, ਹਿੱਟ ਹੋਣ ਦੇ ਨਾਲ ਥੋੜੀ ਹੋਰ ਸਪੀਡ ਬਣ ਜਾਂਦੀ ਸਾਧਨ ਦੀ। ਆਹ ਚੱਕਰ ਬਣਿਆ ਜੀ। ਕੁੱਲ ਮਿਲਾ ਕੇ ਅਸਲ ਦੇ ਵਿੱਚ ਜਦੋਂ ਸ ਘਟਨਾ ਵਾਪਰੀ ਨਾ ਜੀ ਭਾਈ, ਅੱਖਾਂ ਅੱਗੇ ਹਨੇਰੀ ਆ ਗਿਆ, ਪਤਾ ਹੀ ਨਹੀਂ ਚੱਲਿਆ ਕੀ ਬਣ ਗਿਆ।
ਕਿੱਥੋਂ ਦੇ ਰਹਿਣ ਵਾਲੇ ਦੱਸਿਓ?
ਅਸੀਂ ਜੋਗੇਵਾਲ ਦੇ ਰਹਿਣ ਵਾਲੇ ਜੀ, ਪਿੰਡ ਜੋਗੇਵਾਲਾ, ਬਲਾਕ ਸਾਨੂੰ ਮਖੂ ਪੈਂਦਾ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ। ਹਾਂਜੀ।
ਕੀ ਕੀ ਤੁਹਾਡਾ ਵਿੱਚ ਨੁਕਸਾਨ ਹੋ ਗਿਆ ਜੀ?
ਨੁਕਸਾਨ ਭਾਜੀ ਇੱਕ ਤਾਂ ਚਲੋ ਗੱਡੀ ਸਾਰੀ ਬਲਾਸਟ ਹੋ ਗਈ ਆਪਣੀ, ਇੱਕ ਮੇਰਾ ਜਿੱਦਾਂ ਲਾਇਸੈਂਸ, ਮੇਰੀ ਗੱਡੀ ਦਾ ਡਾਕੂਮੈਂਟ, ਦੋ ਮੋਬਾਈਲ ਸੀ, ਇੱਕ ਟੱਚ ਫੋਨ ਸੀ, ਇੱਕ ਛੋਟਾ ਸੀ, ਬਾਕੀ ਜੋ ਪਰਸ ਸੀ, ਜੋ ਸਮਾਨ ਸੀ ਸਾਡੇ ਕੋਲੇ ਭਾਈ ਸਾਰਾ ਗੱਡੀ 'ਚ ਸੀ, ਕਿਉਂਕਿ ਆਪਾਂ ਸੌਣ ਲੱਗੇ ਜਾਂ ਮੰਨ ਲਓ ਗੱਡੀ ਚਲਾਉਣ ਟਾਈਮ ਆਪਾਂ ਪਰਸ ਮੂਹਰੇ ਰੱਖ ਦਿੰਦੇ ਆ, ਜਾਂ ਮੰਨ ਲਓ ਨਾਲ ਦਾ ਬੰਦਾ ਲੰਮੇ ਪਿਆ ਉਹ ਵੀ ਚੀਜ਼ ਬਾਹਰ ਰੱਖ ਦਿੰਦਾ ਕੱਢ ਕੇ, ਇਦਾਂ ਕਰਕੇ ਆਹ ਚੱਕਰ ਬਣਿਆ ਜੀ। ਸਾਰਾ ਸਮਾਨ ਵਿੱਚ ਹੀ ਪਿਆ ਸੀ ਤੇ ਵਿੱਚੋਂ ਕੁਝ ਕੱਢਿਆ ਨਹੀਂ ਗਿਆ, ਬੈਗ ਦੇ ਵਿੱਚ ਸੀ, ਵਿੱਚੋਂ ਕੋਈ ਚੀਜ਼ ਨਹੀਂ ਕੱਢੀ ਗਿਆ, ਆਪ ਵੀ ਬੜੀ ਮੁਸ਼ਕਲ ਨਾਲ ਨਿਕਲਿਆ।
ਕਿੰਨਾ ਕੁ ਕੈਸ਼ ਹੋਊਗਾ?
ਕੈਸ਼ ਕੋਈ ਕੈਸ਼ ਤਾਂ ਘੱਟ ਸੀ, ਪੰਜ ਸੱਤ ਸੌ ਰੁਪਏ ਹੋਵੇਗਾ, ਜ਼ਿਆਦਾ ਨਹੀਂ ਸੀ ਕੈਸ਼, ਕਿਉਂਕਿ ਉਹਨੂੰ ਸਵੇਰ ਸੀ ਕਢਾਉਣਾ ਸੀ ਕੈਸ਼, ਤੇ ਕਿ ਚਲੋ ਰਾਤ ਆਪਣੀ ਲੰਘ ਜਾਣੀ, ਰੋਟੀ ਪਾਣੀ ਖਾਧਾ ਵਾ, ਤੁਰੇ ਚੱਲਦੇ ਆ।
ਹਾਂਜੀ।
ਸਰ, ਐਕਸੀਡੈਂਟ ਹੋਇਆ ਹੈ ਜਿਹੜਾ ਅ, ਟਰਾਲੇ ਦਾ, ਕੀ ਅ, ਘਟਨਾ ਹੈ, ਕੁਝ ਜਾਣਕਾਰੀ ਦੇ?
ਸਵੇਰੇ ਸਾਨੂੰ ਸੂਚਨਾ ਮਿਲੀ ਸੀਗੀ ਜੀ ਵੀ ਕੋਈ ਐਕਸੀਡੈਂਟ ਹੋਇਆ ਜੀ ਕੌੜੀ ਦੇ ਨੇੜੇ ਜੀ, ਤੇ ਅੱਗ ਲੱਗੀ ਸੀਗੀ, ਤੇ ਅਸੀਂ ਤਕਰੀਬਨ ਮੌਕੇ ਤੇ ਆ ਕੇ ਜੀ ਫਿਰ ਅੱਗ ਤੇ ਕੰਟਰੋਲ ਕਰ ਲਿਆ ਸੀਗਾ ਜੀ।
ਤੇ ਕੰਟਰੋਲ ਹੈ ਹੁਣ ਅੱਗ ਬਿਲਕੁਲ?
ਹਾਂਜੀ, ਅੱਗ ਕੰਟਰੋਲ ਆ ਜੀ।
ਹੂੰ
ਤਕਰੀਬਨ ਸਵੇਰ ਦਾ ਹੀ ਹਾਦਸਾ ਹੋਇਆ ਹੋਇਆ ਜੀ, ਅਸੀਂ ਤਾਂ ਮੌਕੇ ਤੇ ਆ ਕੇ ਕੰਟਰੋਲ ਕਰ ਲਈ ਹੈ ਜੀ ਅੱਗ। ਠੀਕ ਹੈ ਜੀ, ਸੇਫ ਹੈ ਜੀ, ਸਭ ਕੁਝ ਠੀਕ ਹੈ ਜੀ।